ਲੁਧਿਆਣੇ ਸਟੇਸ਼ਨ ਤੇ ਘਟਨਾ ਘਟੀ ਸੀ 2012 ਦੇ ਵਿੱਚ। ਦੋ ਨੌਜਵਾਨ ਬੱਚੀਆਂ, ਦੋ ਭੈਣਾਂ ਅਨੰਦਪੁਰ ਸਾਹਿਬ ਤੋਂ ਸ਼ਾਇਦ ਆਈਆਂ ਸਨ ਜਾਂ ਨੰਗਲ ਡੈਮ ਤੋਂ। ਪੁਲਿਸ ਵਾਲਿਆਂ ਨੇ ਰਾਤ ਨੂੰ ਸ਼ਰਾਬੀ ਅਵਸਥਾ 'ਚ ਉਹਨਾਂ ਦੋਨਾਂ ਨੂੰ ਹੱਥ ਪਾ ਲਿਆ। 11-12 ਵਜੇ ਦਾ ਟਾਈਮ ਸੀ, ਗੱਡੀ ਕਿਤੇ ਲੇਟ ਬਹੁਤ ਹੋ ਗਈ ਤੇ ਉਹ ਜਦੋਂ ਨਿਕਲੀਆਂ ਉਹਨਾਂ ਦੀ ਨੀਅਤ ਮਾੜੀ ਹੋ ਗਈ। ਪਰ ਦੋਨੇ ਕੌਣ ਸਨ? ਉਹ ਆਮ ਨਹੀਂ ਸਨ, ਗੁਰੂ ਕੀਆਂ ਸਿੰਘਣੀਆਂ ਸਨ, ਅੰਮ੍ਰਿਤਧਾਰੀ ਸਨ। ਦੋਨਾਂ ਨੇ ਸ੍ਰੀ ਸਾਹਿਬਾਂ ਕੱਢ ਲਈਆਂ, ਇੱਕ ਦੇ ਤੇ ਉੱਥੇ ਕਈ ਸਾਰਾ, ਇੱਕ ਨੂੰ ਤੇ ਜ਼ਖਮੀ ਵੀ ਕਰ ਦਿੱਤਾ ਸੀ। ਜਦੋਂ ਦੇਖਿਆ ਵੀ ਸ੍ਰੀ ਸਾਹਿਬ ਕੱਢ ਲਈ, ਇੱਕ ਛੱਡ ਕੇ ਭੱਜ ਗਿਆ। ਜੇ ਸ੍ਰੀ ਸਾਹਿਬਾਂ ਨਾ ਹੁੰਦੀਆਂ ਦੋਨਾਂ ਨੇ ਬੇਪੱਤ ਹੋ ਜਾਣਾ ਸੀ। ਇਹ ਐਵੇਂ ਨਹੀਂ ਸੀ ਸਾਨੂੰ ਹਥਿਆਰ ਦਿੱਤਾ। ਹੁਣ ਕੱਲ੍ਹ ਪਤਾ ਕਲਕੱਤੇ ਦੀ ਇੱਕ ਵੈਸੇ ਮੈਂ ਫੇਸਬੁੱਕ ਤੇ ਦੇਖੀ ਹੈ, ਮੈਂ ਨਹੀਂ ਕਹਿ ਰਿਹਾ ਉਹਨੂੰ ਕਿ, ਪਰ ਉੱਥੇ ਇੱਕ ਆਈ ਹੈ ਗੱਲ ਨਿਕਲ ਕੇ, ਕਲਕੱਤੇ ਦੇ ਪਰਿਵਾਰਾਂ ਨੇ, ਮਾਪਿਆਂ ਨੇ ਆਪਣੀਆਂ ਧੀਆਂ ਨੂੰ ਕਿਹਾ ਵੀ ਜਦੋਂ ਕਿਤੇ ਲੇਟ ਹੋ ਜਾਓ, ਕੱਲੀਆਂ ਆਉਣਾ ਪੈ ਜਾਏ, ਆਉਣਾ ਨਹੀਂ, ਜੇ ਆਉਣਾ ਤਾਂ ਇੱਕ ਸਰਦਾਰ ਇੱਕ ਸਿੱਖ ਦੀ ਟੈਕਸੀ 'ਚ ਬੈਠ ਕੇ ਆਇਓ। ਇਹ ਹੈ ਤੁਹਾਡੀ ਕਮਾਈ, ਇਹ ਸਾਡੇ ਪੁਰਖਿਆਂ ਦੀ ਕਮਾਈ। ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਅੱਜ ਵੀ ਦੁਨੀਆ ਮੰਨਦੀ ਹੈ, ਫੋਲੋ ਕਰਦੀ, ਉਹਨਾਂ ਨੂੰ ਪਤਾ ਵੀ ਇਹੀ ਇੱਕ ਇਨਸਾਨ ਹੈ ਭਰੋਸੇਯੋਗ। ਉਹ ਪੱਗ ਜਿਹਨੂੰ ਅਸੀਂ ਅੱਜ ਭਾਰ ਸਮਝ ਲਿਆ, ਖਿਮਾ ਕਰਿਓ, ਚੁੰਨੀ ਜਿਹੜੀ ਅੱਜ ਸਾਨੂੰ ਭਾਰੀ ਲੱਗਦੀ ਹੈ। ਇੱਕ ਵੀਰ ਨੇ ਲਿਖਿਆ, ਕਹਿੰਦਾ ਵੀ ਬੀਬੀਆਂ ਨੂੰ ਚਾਹੀਦਾ 2-2 ਕਿਲੋ ਦੇ ਪਰਸ ਚੱਕਦੀ ਹੋ, 200 ਗ੍ਰਾਮ ਦੀ ਸ੍ਰੀ ਸਾਹਿਬ ਵੀ ਕੋਲ ਰੱਖ ਲਿਆ ਕਰੋ, ਤੁਹਾਡੀ ਰੱਖਿਆ ਕਰੇਗੀ। ਤੁਹਾਡੇ ਕੋਲ ਸਾਰਾ ਕੁਝ ਹੁੰਦਾ, ਤੁਸੀਂ ਕੋਈ ਸਵੈ ਆਪਣੀ ਸੇਫਟੀ ਵਾਸਤੇ, ਰੱਖਿਆ ਵਾਸਤੇ ਰੱਖਿਆ ਜੀ ਕੁਝ ਕਿਸੇ ਨੇ ਪਰਸਾਂ 'ਚ? ਕੱਲ੍ਹ ਨੂੰ ਰੱਬ ਨਾ ਕਰੇ, ਗੁਰੂ ਨਾ ਕਰੇ, ਮੌਕਾ ਬਣੇ 19-21 ਹੋ ਜਾਏ, ਤੁਹਾਡੇ ਕੋਲ ਕੀ ਹੈ ਸੇਫਟੀ ਵਾਸਤੇ? ਬੈਗ ਹੋਏਗਾ, ਬੈਂਗਲਸ ਹੋਣਗੀਆਂ, ਚੂੜੀਆਂ ਹੋਣਗੀਆਂ, ਚੇਨੀਆਂ ਹੋਣਗੀਆਂ, ਉਹਨਾਂ ਨੇ ਸਾਨੂੰ ਲੁਟਾਉਣਾ ਹੈ। ਪਰ ਮੈਂ ਸੋਚਦਾ ਵੀ ਜਦੋਂ ਸਾਨੂੰ 50 ਗ੍ਰਾਮ ਦੀ ਚੁੰਨੀ ਸਾਨੂੰ ਭਾਰੀ ਲੱਗਦੀ ਸੀ, 200 ਗ੍ਰਾਮ 500 ਗ੍ਰਾਮ ਦੀ ਸ੍ਰੀ ਸਾਹਿਬ ਵੀ ਕਿੱਥੋਂ ਚੱਕਾਂਗੇ? ਜਿਹੜੇ ਬੱਚੇ ਨੂੰ ਸਿਰ ਤੇ ਪੱਗ ਭਾਰੀ ਲੱਗਦੀ ਹੈ, ਜ਼ਿੰਮੇਵਾਰੀ ਕਿੱਥੋਂ ਚੁੱਕੇਗਾ? ਗੁਰੂ ਸਾਹਿਬ ਨੇ ਜ਼ਿੰਮੇਵਾਰੀ ਸਾਡੇ ਤੇ ਸਾਰਿਆਂ ਦੀ ਪਾਈ, ਆਪਾਂ ਤੇ ਆਪਣੀ ਨਹੀਂ ਚੁੱਕ ਪਾ ਰਹੇ। ਇਹਨਾਂ ਚੀਜ਼ਾਂ ਨੂੰ ਸਮਝੋ। ਧਰਮ ਜਿਹੜਾ ਹੁੰਦਾ ਨਾ, ਬਹੁਤ ਵਿਸ਼ਾਲ ਹੁੰਦਾ ਹੈ। ਧਰਮ ਇੱਕ ਵਾਸਤੇ ਕਦੀ ਵੀ ਨਹੀਂ ਹੁੰਦਾ। ਮਹਾਰਾਜ ਨੇ ਆਪਾਂ ਜਦੋਂ ਅਰਦਾਸ ਹੁਣ ਵੀ ਕਰਨੀ ਹੈ ਨਾ, ਅਖੀਰ ਚ ਆ ਕੇ ਸਾਡੀ ਸਮਾਪਤੀ ਕਿੱਥੇ ਹੋਣੀ ਹੈ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਭਲੇ ਦਾ ਅਰਥ ਵੀ ਇਹ ਵੀ ਅਸੀਂ ਰੱਖਿਆ ਵੀ ਕਰਨੀ ਹੈ, ਭਲੇ ਦਾ ਅਰਥ ਇਹ ਨਹੀਂ ਵੀ ਅਸੀਂ ਹੱਥ ਜੋੜ ਕੇ ਖੜ੍ਹ ਜਾਣਾ ਹੈ। ਹੁਣ ਇੱਕ ਹੋਰ ਘਟਨਾ ਸੁਣਾਵਾਂ। 1763 ਅਪ੍ਰੈਲ ਦਾ ਮਹੀਨਾ, ਇੱਕ ਹਿੰਦੂ ਬ੍ਰਾਹਮਣ ਵੀਰ ਰੋਂਦਾ ਕਰਲਾਉਂਦਾ ਅੰਮ੍ਰਿਤਸਰ ਪਹੁੰਚਿਆ, ਧਾਹਾਂ ਮਾਰ ਕੇ ਉੱਚੀ ਉੱਚੀ ਕੂਕਾਂ ਮਾਰਦਾ। ਸਾਡੀ ਕੌਮ ਦੇ ਵੱਡੇ ਯੋਧੇ ਜਰਨੈਲ ਹਰੀ ਸਿੰਘ ਭੰਗੀ, ਜੱਸਾ ਸਿੰਘ ਆਹਲੂਵਾਲੀਆ, ਹੋਰ ਜਰਨੈਲ ਬੈਠੇ ਨੇ। ਦੁਪਹਿਰ ਦਾ ਵਕਤ ਹੈ, ਲੰਗਰ ਛਕਣ ਲੱਗੇ ਸਨ। ਉੱਚੀ ਕੂਕਦਾ ਪੁਕਾਰਦਾ, ਉਹ ਕਹਿੰਦੇ ਵੀ ਗੱਲ ਕੀ ਹੋ ਗਈ, ਦੇਖੋ ਕੀ ਹੋਇਆ। ਉਹ ਆਇਆ, ਉਹਨੇ ਕਿਹਾ, ਕਹਿੰਦਾ ਸਿੱਖੋ ਮੈਂ ਸਾਰੇ ਪਾਸਿਓਂ ਥੱਕ ਹਾਰ ਕੇ ਆ ਗਿਆ। ਕਹਿੰਦੇ ਹੋਇਆ ਕੀ ਇਹ ਦੱਸ। ਕਹਿੰਦੇ ਮੇਰੀ ਨਵੀਂ ਵਿਆਹੀ ਪਤਨੀ, ਮੈਰਿਜ ਹੋਈ ਸੀ, ਤੇ ਉਹਦੀ ਬਹੂ ਨੂੰ, ਉਹਦੀ ਘਰਵਾਲੀ ਨੂੰ, ਉਹਦੀ ਪਤਨੀ ਨੂੰ ਉਸਮਾਨ ਖਾਨ ਕਸੂਰ ਦਾ ਪਠਾਨ ਚੁੱਕ ਕੇ ਲੈ ਗਿਆ। ਉਸਮਾਨ ਖਾਨ, ਉਹਦਾ ਬੜਾ ਨਾਮ ਸੀ, ਬੜਾ ਤਕੜਾ ਸੀ ਉਹ।
ਕਹਿੰਦਾ ਵੀ ਮੈਨੂੰ ਪਤਾ ਵੀ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ। ਜੇ ਇਸ ਟਾਈਮ ਉਹਦੇ ਨਾਲ ਜੂਝ ਕੇ ਮੇਰੀ ਪਤਨੀ ਨੂੰ, ਮੇਰੀ ਇੱਜ਼ਤ ਨੂੰ, ਮੇਰੇ ਘਰ ਦੀ ਆਨ ਸ਼ਾਨ ਨੂੰ ਕੋਈ ਬਚਾ ਸਕਦਾ ਹੈ ਤੇ ਉਹ ਗੁਰੂ ਕੇ ਸਿੰਘ ਨੇ। ਕਹਿੰਦਾ ਰੱਬ ਦਾ ਵਾਸਤਾ ਮੈਂ ਬੇਨਤੀ ਕਰਦਾ, ਮੇਰੀ ਪਤਨੀ ਵਾਪਸ ਲਿਆ ਦਿਓ। ਇਹ ਜਿਹੜੀ ਦਸਵੇਂ ਪਾਤਸ਼ਾਹ ਨੇ ਸ਼ਹੀਦੀਆਂ ਦਿੱਤੀਆਂ ਨਾ, ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਅਰਜਨ ਦੇਵ ਜੀ ਨੇ ਤੱਤੀ ਤਵੀ ਤੇ ਬੈਠ ਕੇ, ਗੁਰੂ ਨਾਨਕ ਸਾਹਿਬ ਨੇ ਸਾਰੀ ਦੁਨੀਆ 'ਚ ਤੁਰ ਫਿਰ ਕੇ ਪ੍ਰਚਾਰ ਕੀਤਾ, ਇਹ ਉਹ ਮਾਣ ਸਨਮਾਨ ਸੀ ਜਿਹੜਾ ਸਿੱਖਾਂ ਨੂੰ ਮਿਲਿਆ ਬਾਅਦ 'ਚ। ਇਹ ਉਹ ਭਰੋਸਾ ਸੀ ਜਿਹੜਾ ਕਾਇਮ ਕੀਤਾ ਸੀ ਮਹਾਰਾਜ ਨੇ। ਖੈਰ ਮੈਨੂੰ ਨੇੜੇ ਰੱਖਾਂ, ਸਿੰਘਾਂ ਨੇ ਕਿਹਾ ਵੀ ਪ੍ਰਸ਼ਾਦਾ ਬਾਅਦ 'ਚ ਛਕਾਂਗੇ, ਇੱਥੇ ਹੀ ਰੱਖ ਦਿਓ। ਕਹਿੰਦੇ ਫੌਜ ਇਕੱਠੀ ਕਰੋ ਕਿੰਨੀ ਆ। ਆਵਾਜ਼ ਮਾਰੀ, 700-800 ਦੇ ਕਰੀਬ ਸਿੱਖ ਉਸ ਟਾਈਮ ਮੌਕੇ ਤੇ ਇਕੱਠੇ ਹੋ ਗਏ। ਤੁਰਨ ਲੱਗੇ ਨੇ, ਕਹਿੰਦੇ ਅਰਦਾਸਾ ਸੋਧੋ। ਅਰਦਾਸਾ ਸੋਧਿਆ, ਹੁਕਮਨਾਮਾ ਲਿਆ, ਹੁਕਮਨਾਮਾ ਲੈ ਕੇ ਚੜ੍ਹਾਈ ਕਰ ਦਿੱਤੀ। ਚੜ੍ਹਾਈ ਕੀਤੀ ਤੇ ਉਸਮਾਨ ਖਾਨ ਕਸੂਰ ਦਾ ਨਵਾਬ ਹੈ, ਬਹੁਤ ਤਕੜਾ ਸੀ, ਬਲਸ਼ਾਲੀ ਸੀ, ਉਹਦੇ ਕੋਲ ਹਜ਼ਾਰਾਂ ਦੀ ਗਿਣਤੀ 'ਚ ਘੋੜੇ ਨੇ, ਤੋਪਾਂ ਨੇ, ਕਈ ਹਜ਼ਾਰ ਦੀ ਗਿਣਤੀ 'ਚ ਸੈਨਾ ਹੈ। ਤੇ ਸਿੱਖ ਗਏ ਸਨ ਕੁਝ ਸੌਵਾਂ ਦੀ ਗਿਣਤੀ 'ਚ। ਪਤਾ ਉਦੋਂ ਲੱਗਿਆ ਜਦੋਂ ਉਸਮਾਨ ਖਾਨ ਦੀਆਂ ਮਸ਼ਕਾਂ ਤਾੜ ਕੇ ਬ੍ਰਾਹਮਣ ਦੀ ਪਤਨੀ ਨੂੰ ਛੁਡਾ ਕੇ ਵਾਪਸ ਆ ਗਏ। ਜੈਕਾਰਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ। ਵਾਪਸੀ ਤੇ ਆਏ ਨਾ, ਕਿਸੇ ਨੇ ਸਵਾਲ ਕੀਤਾ, ਕਹਿੰਦੇ ਵੀ ਸਿੱਖੋ ਤੁਸੀਂ ਚਲੇ ਤਾਂ ਗਏ ਪਰ ਤੁਹਾਨੂੰ ਡਰ ਨਹੀਂ ਲੱਗਿਆ? ਉਸਮਾਨ ਖਾਨ 12 ਕਿੱਲਿਆਂ ਦਾ ਮਾਲਕ ਹੈ, ਤੋਪਾਂ ਨੇ ਉਹਦੇ ਕੋਲ, ਵਧੀਆ ਘੋੜੇ ਨੇ, ਵਧੀਆ ਸ਼ਸਤਰ ਨੇ, ਹਜ਼ਾਰਾਂ ਦੀ ਗਿਣਤੀ 'ਚ ਸੈਨਾ ਹੈ। ਉਹ ਕਹਿੰਦੇ ਸਾਨੂੰ ਵੀ ਪਤਾ ਸੀ ਵੀ ਉਹਦੇ ਕੋਲ ਬਹੁਤ ਕੁਝ ਹੈ, ਸਾਨੂੰ ਵੀ ਪਤਾ ਸੀ ਉਹ ਗਿਣਤੀ 'ਚ ਸਾਡੇ ਤੋਂ ਅੱਗੇ ਹੈ, ਪਰ ਸਾਨੂੰ ਸਾਡੇ ਗੁਰੂ ਤੇ ਭਰੋਸਾ ਹੈ ਵੀ ਜਿਹੜਾ ਬਚਨ ਗੁਰੂ ਕਰਦੇ ਬਚਨ ਝੂਠਾ ਨਹੀਂ ਹੋ ਸਕਦਾ, ਦੁਨੀਆ ਇੱਧਰ ਦੀ ਇੱਧਰ ਹੋ ਜਾਏ। ਕਹਿੰਦੇ ਅਸੀਂ ਉਸ ਬਚਨ ਦੇ ਆਸਰੇ ਤੁਰੇ ਹਾਂ, ਕਿਉਂਕਿ ਉਦੋਂ ਸਿੱਖ ਗੁਰੂ ਤੋਂ ਅਗਵਾਈ ਲੈ ਕੇ ਚੱਲਦਾ ਸੀ। ਉਦੋਂ ਸਿੱਖ ਗੁਰੂ ਸਾਹਿਬ ਤੇ ਭਰੋਸਾ ਕਰਕੇ ਤੁਰਦੇ ਸਨ, ਕਾਰਜ ਅਰਦਾਸ ਕਰਕੇ ਆਰੰਭਿਆ ਕਰਦੇ ਸਨ। ਵੱਡੀਆਂ ਵੱਡੀਆਂ ਮੰਜ਼ਿਲਾਂ ਵੀ ਆਪਾਂ ਸਰ ਕੀਤੀਆਂ ਨੇ। ਜਦੋਂ ਅਸੀਂ ਉਦੋਂ, ਪਰ ਜਦੋਂ ਅਸੀਂ ਗੁਰੂ ਸਾਹਿਬ ਨਾਲ ਜੁੜ ਕੇ ਜ਼ਿੰਦਗੀ ਜਿਉਂਦੇ ਸਾਂ, ਗੁਰੂ ਨੂੰ ਮੁੱਖ ਰੱਖ ਕੇ ਚੱਲਦੇ ਸਾਂ, ਗੁਰੂ ਦੇ ਸਿੱਖਿਆਵਾਂ ਤੇ ਸਿਧਾਂਤਾਂ ਨੂੰ ਅਪਣਾ ਕੇ ਚੱਲਦੇ ਸਾਂ, ਉਦੋਂ ਸਾਡੇ ਸਿੱਖ, ਮੈਂ ਖਿਮਾ ਸਹਿਤ ਬੇਨਤੀ ਕਰਦਾ, ਇੱਕ ਹੋਰ ਪੱਖ ਆ ਗਿਆ ਨਾਲ, ਉਦੋਂ ਅਸੀਂ ਨਚਾਰ ਨਹੀਂ ਸਾਂ। ਨਚਾਰ ਕਦੀ ਹਥਿਆਰ ਨਹੀਂ ਚੁੱਕ ਸਕਦੇ ਹੁੰਦੇ। ਜੇ ਨਚਾਰ ਹੁੰਦੇ ਨਾ, ਨਚਾਰਾਂ ਨੂੰ ਤੇ ਸਰਕਾਰ ਹੀ ਪਾਸੇ ਲਾਉਂਦੀ ਹੈ ਸਾਈਡ ਤੇ, ਉਹਨੂੰ ਕਹਿੰਦੀ ਤੁਸੀਂ ਵਿੱਚ ਨਾ ਆਇਓ। ਉਹਨਾਂ ਵਿਚਾਰਿਆਂ 'ਚ ਇੰਨਾ ਕਿੱਥੇ ਹੁੰਦਾ ਜਿਨ੍ਹਾਂ ਨੇ ਗਾਉਣਾ ਵਜਾਉਣਾ ਹੁੰਦਾ। ਉਦੋਂ ਤੁਸੀਂ ਜੁਝਾਰੂ ਸੋ, ਤੁਸੀਂ ਜਰਨੈਲ ਸੋ, ਤੁਸੀਂ ਯੋਧੇ ਸੋ, ਉਦੋਂ ਕੱਲਾ ਕੱਲਾ ਸਿੱਖ 1.25 ਲੱਖ ਦੇ ਬਰਾਬਰ ਸੀ। ਹੁਣ ਸਾਡੀ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਬਣਾ ਦਿੱਤੀ, ਤੁਹਾਡੇ ਚੋਂ ਗੱਲ ਹੀ ਖਤਮ ਹੋ ਗਈ ਸਿੱਖੀ ਦੀ, ਅਣਖ ਦੀ, ਸਰਬੱਤ ਦੇ ਭਲੇ ਦੀ, ਸਵੈ ਰੱਖਿਆ ਦੀਆਂ ਅਣਖਾਂ ਹੀ, ਉਹ ਸੋਚ ਹੀ ਖਤਮ ਕਰ ਦਿੱਤੀ ਸਾਡੀ। ਹੁਣ ਤਾਂ ਸਾਨੂੰ ਮੋਬਾਈਲ, ਗਾਣੇ, ਫਿਲਮਾਂ, ਨਾਚ ਗਾਣਾ, ਸ਼ੋਰ ਸ਼ਰਾਬਾ, ਆ ਮੇਲੇ, ਆ ਸ਼ੋਅ ਵਗੈਰਾ ਚਾਹੀਦੇ ਨੇ ਬਸ। ਧਰਮ ਦੀ ਗੱਲ ਅੱਜ ਕੌਣ ਕਰ ਰਿਹਾ, ਕਿੰਨੀ ਕੁ ਹੋ ਰਹੀ ਹੈ? ਕਸੂਰ ਨਹੀਂ ਹੈ, ਕਸੂਰ ਹੈ ਉਸ ਮਾਹੌਲ ਦਾ ਜਿਹੜਾ ਕ੍ਰੀਏਟ ਕੀਤਾ ਗਿਆ, ਉਸ ਨੈਰੇਟਿਵ ਦਾ ਜਿਹੜਾ ਸਿਰਜ ਕੇ ਸਾਨੂੰ ਸਾਡੇ ਅਸਲ ਤੋਂ ਤੋੜਿਆ ਗਿਆ।
ਅਫਗਾਨਿਸਤਾਨ, ਉਹ ਇੱਕ ਗੱਲੋਂ ਪੱਕੇ ਨੇ, ਉਹ ਕਹਿੰਦੇ ਵੀ ਸਾਡੇ 'ਚ ਨਾਚ ਗਾਣਾ ਨਹੀਂ ਹੋ ਸਕਦਾ, ਕਿਉਂਕਿ ਉਹ ਕਹਿੰਦੇ ਵੀ ਜਿਹੜਾ ਨਾਚ ਗਾਣਾ ਨਾ, ਇਹ ਬੰਦੇ ਦੀ ਮਾਨਸਿਕਤਾ ਨੂੰ ਕਮਜ਼ੋਰ ਕਰਦਾ। ਉਹ ਗੱਲਾਂ ਅੱਜ ਸਾਨੂੰ ਪਤਾ ਲੱਗ ਰਹੀਆਂ ਵੀ ਗੱਲ ਬਿਲਕੁਲ ਸਹੀ ਹੈ। ਨੱਚਣ ਗਾਉਣ ਵਾਲੇ ਕਦੀ ਯੋਧੇ ਜਰਨੈਲ ਨਹੀਂ ਜੰਮਿਆ ਕਰਦੇ। ਚਲੋ ਗੁਰੂ ਭਲਾ ਕਰੇ, ਕਿਤੇ ਕਿਤੇ ਹੋ ਵੀ ਜਾਂਦਾ, ਪਰ ਫਿਰ ਵੀ ਆਪਣੀ ਮਾਨਸਿਕਤਾ ਨੂੰ, ਆਪਣੀ ਅਣਖ ਨੂੰ ਪਹਿਚਾਣੋ, ਇਹਨਾਂ ਚੀਜ਼ਾਂ ਚੋਂ ਨਿਕਲੋ। ਅਰਦਾਸ ਕਰਦੇ ਵੀ ਮਹਾਰਾਜ ਐਸੇ ਕਾਂਡ, ਐਸੇ ਜਬਰ ਜਨਾਹ, ਐਸੀਆਂ ਬੇਪਤੀਆਂ ਧੀਆਂ ਭੈਣਾਂ ਦੀਆਂ ਨਾ ਹੋਣ, ਸਾਡੀ ਕੌਮ ਜਾਗੇ, ਅਣਖ ਜਾਗੇ। ਜੇ ਕਿਤੇ ਹੁੰਦੀ ਹੈ ਫਿਰ ਉਸ ਟਾਈਮ ਤੁਸੀਂ ਜੂਝ ਜਿਓ, ਫਿਰ ਪਰਵਾਹ ਨਾ ਕਰਿਓ ਵੀ ਪਿੱਛੇ ਕੀ ਹੋਏਗਾ। ਕਿਤੇ ਵੀ ਰੱਬ ਨਾ ਕਰੇ ਮੌਕਾ ਬਣੇ ਨਾ, ਫਿਰ ਆਪਣੇ ਵਿਰਸੇ ਨੂੰ ਪਹਿਚਾਣ ਲਿਓ ਵੀ ਬਾਬਾ ਜੁਝਾਰ ਸਿੰਘ ਮੇਰੇ ਰੋਲ ਮਾਡਲ ਨੇ, ਬਾਬਾ ਅਜੀਤ ਸਿੰਘ ਮੇਰੇ ਰੋਲ ਮਾਡਲ ਨੇ, ਬਾਬਾ ਫਤਿਹ ਸਿੰਘ ਮੇਰੇ ਰੋਲ ਮਾਡਲ ਨੇ, ਭਾਈ ਤਾਰੂ ਸਿੰਘ ਮੇਰਾ ਰੋਲ ਮਾਡਲ ਹੈ, ਜ਼ਕਰੀਆ ਖਾਨ ਨੂੰ ਸੋਧਣ ਵਾਲੇ ਮੇਰੇ ਰੋਲ ਮਾਡਲ ਨੇ। ਉਦੋਂ ਗੁਰੂ ਕਿਰਪਾ ਕਰਨਗੇ, ਜ਼ਰੂਰ ਵਰਤ ਕੇ ਤੁਹਾਡੇ ਤੋਂ ਸੇਵਾ ਲੈਣਗੇ। ਸਤਿਗੁਰੂ ਕਹਿੰਦੇ ਨੇ ਵੀ ਜੇ ਇਹ ਵਿਕਾਰ ਬੁਰਾਈਆਂ ਤੇਰੇ ਤੇ ਹਾਵੀ ਨੇ ਨਾ, ਕਹਿੰਦੇ ਗੁਰੂ ਵਾਸਤੇ ਇੱਕ ਤਿਣਕੇ ਦੀ ਅੱਗ ਬੁਝਾਉਣ ਦੇ ਨਿਆਈਂ ਹੈ, ਇਹ ਤੋਂ ਵੱਧ ਕੁਝ ਨਹੀਂ ਹੈ। ਗੁਰੂ ਅੱਗੇ ਅਰਦਾਸ ਕਰ, ਸ਼ਰਣਾ ਬਾਣੀ ਪੜ੍ਹ ਸਿਮਰੇਗਾ, ਇਹ ਕਿਵੇਂ ਮਿਟ ਜਾਣਗੇ? ਕਾਮ ਕ੍ਰੋਧ ਮਿਟਿਓ ਜੋ ਤਿਣੰ, ਤਿਣਕੇ ਦੀ ਅੱਗ ਵਾਂਗ, ਤੀਲੇ ਵਾਂਗ ਤੇਰੀ ਜ਼ਿੰਦਗੀ ਚੋਂ ਖਤਮ ਹੋ ਜਾਣਗੇ। ਬਾਚਾ ਕਰ ਸਿਮਰੰਤ ਤੁਝੈ ਤਿਨ ਦੁੱਖ ਦਰਿਦਰ ਮਿਟਿਓ ਜੋ ਖਿਣੰ। ਖਿਣੰ ਦਾ ਅਰਥ ਹੁੰਦਾ ਇੱਕ ਖਿਨ, ਬਹੁਤ ਛੇਤੀ, ਇਮੀਡੀਏਟ, ਤਤਕਾਲ, ਉਸੇ ਟਾਈਮ ਖਤਮ ਹੋ ਜਾਣਗੇ। ਬਾਚਾ ਦਾ ਅਰਥ ਹੁੰਦਾ ਬਚਨ ਕਰਨਾ। ਜੇ ਕੋਈ ਗੁਰੂ ਦੇ ਬਚਨਾਂ ਨੂੰ ਮੰਨ ਕੇ ਸਿਮਰਦਾ ਹੈ, ਤਿਨ ਦੁੱਖ ਦਰਿਦਰ ਮਿਟਿਓ ਜੋ ਖਿਣੰ, ਉਹਦੀ ਜ਼ਿੰਦਗੀ ਚੋਂ ਇੱਕ ਖਿਣ ਦੇ ਵਿੱਚ ਦੁੱਖ ਵੀ ਤੇ ਦਰਿੱਦਰ ਵੀ ਨਾਸ਼ ਹੋ ਜਾਣਗੇ। ਜੇ ਗੁਰੂ ਦੇ ਬਚਨਾਂ ਨੂੰ, ਬਾਚੇ ਦਾ ਅਰਥ ਹੈ ਬਚਨ। ਬਚਨ ਕੀ ਹੈ? ਬਚਨ ਹੈ ਗੁਰੂ ਜੀ ਦੀ ਬਾਣੀ, ਜਪਜੀ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਬਚਨ, ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਬਚਨ, ਕਬੀਰ ਜੀ ਦੀ ਬਾਣੀ ਉਹਨਾਂ ਦੇ ਬਚਨ। ਇਹ ਸਾਰੀ ਬਾਣੀ ਸਾਡੇ ਲਈ ਬਚਨ ਹੈ, ਉਪਦੇਸ਼ ਹੈ ਤੇ ਸੰਦੇਸ਼ ਹੈ। ਪਰ ਅਸੀਂ ਇਹਨੂੰ ਮੰਨਣਾ ਆਦੇਸ਼ ਹੈ ਵੀ ਮੇਰੇ ਲਈ ਆਦੇਸ਼ ਹੈ। ਆਦੇਸ਼ ਮੀਨਸ ਆਰਡਰ ਹੈ। ਆਰਡਰ ਜਦੋਂ ਹੋ ਜਾਏ ਨਾ ਸਿਆਣੇ ਦਾ, ਜਾਂ ਜਿੱਥੇ ਤੁਸੀਂ ਪੜ੍ਹਦੇ ਹੋ, ਜਿੱਥੇ ਅਸੀਂ ਜੌਬ ਕਰਦੇ ਹਾਂ, ਆਰਡਰ ਸਾਨੂੰ ਮੰਨਣਾ ਹੀ ਪੈਂਦਾ। ਅਸਲ 'ਚ ਆਪਾਂ ਵੀ ਆਰਡਰ ਮੰਨ ਹੀ ਨਹੀਂ ਪਾਏ, ਅਸੀਂ ਇਹਨੂੰ ਆਰਡਰ ਦੀ ਸੈਂਸ 'ਚ ਸਮਝ ਹੀ ਨਹੀਂ ਪਾਏ ਬਾਣੀ ਨੂੰ। ਇਹ ਤੇ ਵੀ ਆਰਡਰ ਸੀ ਸਾਡੇ ਵਾਸਤੇ। ਜੇ ਕਿਤੇ ਆਰਡਰ ਮੰਨ ਕੇ ਬਾਣੀ ਪੜ੍ਹਦੇ ਨਾ ਸਮਝਦੇ, ਸਾਡੀ ਜ਼ਿੰਦਗੀ ਸ਼ਾਇਦ ਕੁਝ ਹੋਰ ਹੁੰਦੀ। ਚਲੋ ਗੁਰੂ ਕਿਰਪਾ ਕਰੇ ਕਿਤੇ ਅੱਜ ਵੀ ਸਾਨੂੰ ਸਮਝ ਆ ਜਾਏ।